Punjab ਭਾਸ਼ਾ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਵਿੱਦਿਆ ਦੇ ਖੇਤਰ ਦੀ ਨਾਮਵਰ ਸੰਸਥਾ ਲਾਇਲਪੁਰ ਖ਼ਾਲਸਾ ਕਾਲਜ ਕਪੂਰਥਲਾ ਦੇ ਵਿਹੜੇ ਵਿੱਚ ਤ੍ਰੈ-ਭਾਸ਼ੀ ਕਵੀ ਦਰਬਾਰ ਕਰਵਾਇਆ ਗਿਆ। ਇਸ ਤ੍ਰੈ-ਭਾਸ਼ੀ ਕਵੀ ਦਰਬਾਰ ਵਿੱਚ ਪਦਮ ਸ਼੍ਰੀ ਡਾਕਟਰ ਹਰਮਿੰਦਰ ਸਿੰਘ ਬੇਦੀ, ਚਾਂਸਲਰ, ਕੇਂਦਰੀ ਵਿਸ਼ਵ ਵਿਦਿਆਲਿਆ ਧਰਮਸ਼ਾਲਾ ਮੁੱਖ ਮਹਿਮਾਨ ਵਜੋਂ ਅਤੇ ਡਾਕਟਰ ਬਲਦੇਵ ਸਿੰਘ ਢਿੱਲੋਂ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਸਮਾਗਮ ਦੀ ਪ੍ਰਧਾਨਗੀ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਅਤੇ ਆਲੋਚਕ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਨੇ ਕੀਤੀ। ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਨੇ ਜੀ ਆਇਆਂ ਆਖਦਿਆਂ ਸਾਰੇ ਕਵੀਆਂ ਦੀ ਜਾਣ ਪਹਿਚਾਣ ਕਰਵਾਈ। ਉਹਨਾਂ ਭਾਸ਼ਾ ਵਿਭਾਗ ਦੀਆਂ ਗਤੀਵਿਧੀਆਂ ਸਾਂਝੀਆਂ ਕਰਦਿਆਂ ਹਾਜ਼ਰ ਕਵੀਆਂ ਦਾ ਸ਼ਾਇਰਾਨਾ ਅੰਦਾਜ਼ 'ਚ ਤੁਆਰਫ ਕਰਵਾਉਂਦਿਆਂ ਕਿਹਾ ਕਿ ਮੁੱਖ ਕੇਂਦਰ ਪਟਿਆਲਾ ਦੇ ਨਾਲ-ਨਾਲ ਹੁਣ ਹਰ ਸਾਲ ਜ਼ਿਲ੍ਹਾ ਕੇਂਦਰਾਂ ਵਿਖੇ ਵੀ ਤ੍ਰੈ-ਭਾਸ਼ੀ ਕਵੀ ਦਰਬਾਰ ਕਰਵਾਇਆ ਜਾਇਆ ਕਰਨਗੇ। ਇਸ ਨਾਲ ਇਤਿਹਾਸਿਕ ਮਾਹੌਲ ਦੇ ਪਸਾਰੇ ਨੂੰ ਹੋਰ ਬਲ ਮਿਲੇਗਾ। ਤ੍ਰੈ ਭਾਸ਼ਾ ਕਵੀ ਦਰਬਾਰ ਵਿੱਚ ਡਾਕਟਰ ਸਰਦੂਲ ਸਿੰਘ ਔਜਲਾ, ਕੰਵਰ ਇਕਬਾਲ ਸਿੰਘ, ਸੁਰਜੀਤ ਸਾਜਨ, ਸ਼ਹਿਬਾਜ਼ ਖਾਨ, ਮੰਗਲ ਪੰਡਾਲ, ਪ੍ਰੋਫੈਸਰ ਮਨਜਿੰਦਰ ਸਿੰਘ ਜੌਹਲ, ਪ੍ਰੋਮਿਲਾ ਅਰੋੜਾ, ਨੀਲੂ ਸ਼ਰਮਾ, ਰਮੇਸ਼ ਵਿਨੋਦੀ, ਮਹੇਸ਼ ਸ਼ਰਮਾ, ਮੁਹੰਮਦ ਅਬਾਸ, ਅਸਗਰ ਅਮੀਨ, ਡਾਕਟਰ ਦੀਪਕ ਅਬਾਸ ਧਾਲੀਵਾਲ ਅਤੇ ਅਬਦੁਲ ਰਹੀਸ਼ ਅਤੇ ਅਬਦੁਲ ਰਸ਼ੀਦ ਨੇ ਸ਼ਾਨਦਾਰ ਕਲਮਾਂ ਰਾਹੀਂ ਭਰਵੀਂ ਹਾਜ਼ਰੀ ਲਵਾਈ। ਇਹਨਾਂ ਸਾਰੇ ਕਵੀਆਂ ਨੇ ਪੰਜਾਬੀ, ਹਿੰਦੀ ਅਤੇ ਉਰਦੂ ਜ਼ੁਬਾਨ ਵਿੱਚ ਆਪਣੇ ਕਲਾਮ ਪੇਸ਼ ਕਰਕੇ ਚੰਗੀ ਵਾਹ-ਵਾਹ ਕਬੂਲੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਖਬਰ ਤੇ ਨਜ਼ਰ।
ਹਾਂਜੀ ਸਰ, ਤੁਸੀਂ ਮੁੱਖ ਮਹਿਮਾਨ ਦੇ ਤੌਰ 'ਤੇ ਕਹਿ ਲਓ ਕਿ ਇਸ ਸੰਮੇਲਨ ਦੇ ਵਿੱਚ ਆਏ ਹੈ, ਤਾਂ ਜਿਹੜੇ ਕਿ ਸੰਮੇਲਨ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਦਾ ਜਿਹੜਾ ਕਿ ਜਿਹੜੇ ਸ਼ਿਰਕਤ ਕੀਤੀ ਲੋਕਾਂ ਦੁਆਰਾ, ਤੇ ਕਿੱਦਾਂ ਦੇਖਦੇ ਕਿ ਜਿਹੜੇ ਕਿ ਪ੍ਰੋਗਰਾਮ ਨੂੰ?
ਕਵੀ ਦਰਬਾਰ ਦੀ ਜਿਹੜੀ ਪਰੰਪਰਾ ਹੈ, ਪੰਜਾਬ ਸਰਕਾਰ ਦਾ ਭਾਸ਼ਾ ਵਿਭਾਗ ਉਹਨੂੰ ਚੰਗੇ ਢੰਗ ਦੇ ਨਾਲ ਮੁੜ ਸੁਰਜੀਤ ਕਰ ਰਿਹਾ ਹੈ। ਸਭ ਤੋਂ ਚੰਗੀ ਗੱਲ ਇਹ ਹੈ ਕਿ ਭਾਰਤੀ ਭਾਸ਼ਾਵਾਂ ਦੇ ਪ੍ਰਤੀ ਇਸ ਤਰ੍ਹਾਂ ਦੀਆਂ ਕਾਵਿ ਗੋਸ਼ਟੀਆਂ ਇੱਕ ਚੇਤਨਾ ਪੈਦਾ ਕਰਦੀਆਂ ਨੇ। ਅੱਜ ਦੀ ਇਸ ਕਾਵਿ ਗੋਸ਼ਟੀ ਵਿੱਚ ਹਿੰਦੀ, ਪੰਜਾਬੀ ਅਤੇ ਉਰਦੂ ਦੇ ਬਿਹਤਰੀਨ ਕਵੀਆਂ ਨੇ ਆਪਣਾ ਕਲਾਮ ਪੜ੍ਹ ਕੇ ਸੁਣਾਇਆ। ਇਹਦੇ ਦੋ ਤਰ੍ਹਾਂ ਦੇ ਪ੍ਰਭਾਵ ਨੌਜਵਾਨ ਪੀੜ੍ਹੀ 'ਤੇ ਪੈਣਗੇ। ਇੱਕ ਤਾਂ ਭਾਸ਼ਾਵਾਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਚਾਅ ਤੇ ਇੱਛਾ ਸ਼ਕਤੀ ਪੈਦਾ ਹੋਵੇਗੀ ਤੇ ਦੂਸਰਾ ਉਹ ਆਪਣੀ ਮਾਂ ਬੋਲੀ ਪੰਜਾਬੀ ਦੀ ਪਰੰਪਰਾ ਦੇ ਨਾਲ, ਪੰਜਾਬੀ ਦੀ ਉਸ ਵੱਡੇ ਕਵੀਆਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਰੁਚੀ ਪੈਦਾ ਹੋਵੇਗੀ ਤੇ ਪੰਜਾਬੀ ਸਾਹਿਤ ਤੇ ਖਾਸ ਕਰਕੇ ਪੰਜਾਬੀ ਕਾਵਿ ਵਾਸਤੇ ਇਹੋ ਜਿਹੇ ਉਤਸਵ ਬੜੇ ਵਧੀਆ ਢੰਗ ਦੇ ਨਾਲ ਇੱਕ ਨਵੀਂ ਚੇਤਨਾ ਪੈਦਾ ਕਰ ਸਕਦੇ ਨੇ। ਮੈਂ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਨੂੰ, ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਅਜਿਹੇ ਯਤਨਾਂ ਸਦਕਾ ਪੰਜਾਬੀ ਸੱਭਿਆਚਾਰ ਵੀ ਉੱਨਤ ਹੋਵੇਗਾ।
ਹਾਂਜੀ ਸਰ, ਜੇ ਗੱਲ ਕਰੀਏ, ਤੁਸੀਂ ਵੀ ਵਿਸ਼ੇਸ਼ ਤੌਰ 'ਤੇ ਜਿਹੜੇ ਕਿ ਸੰਮੇਲਨ ਦੇ ਵਿੱਚ ਪਹੁੰਚੇ ਹੈ, ਕਿੱਦਾਂ ਦੇਖਦੇ ਕਿ ਜਿਹੜੇ ਕਿ ਭਾਸ਼ਾ ਵਿਭਾਗ ਦੇ ਇੱਦਾਂ ਦੇ ਉਪਰਾਲਿਆਂ ਨੂੰ?
ਜੀ। ਇਹ ਦੇਖੋ ਜੀ, ਬਹੁਤ ਅੱਛੀ ਗੱਲ ਹੈ ਕਿ ਭਾਸ਼ਾ ਵਿਭਾਗ ਪੰਜਾਬ ਤੇ ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਇਹ ਜਿਹੜੇ ਵਿਸ਼ੇਸ਼ ਉਪਰਾਲੇ ਕਰਾਏ ਜਾ ਰਹੇ ਆ ਇਹ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ, ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ, ਇਹ ਬਹੁਤ ਚੰਗੀ ਗੱਲ ਹੈ। ਤੇ ਅੱਜ ਇੱਥੇ ਜਿਹੜਾ ਤ੍ਰੈ ਭਾਸ਼ੀ ਕਵੀ ਦਰਬਾਰ ਕਰਾਇਆ ਜਾ ਰਿਹਾ ਹੈ, ਹਿੰਦੀ, ਪੰਜਾਬੀ ਤੇ ਉਰਦੂ ਜ਼ੁਬਾਨ ਦੇ ਨਾਲ ਸੰਬੰਧਿਤ ਜਿਹੜਾ ਕਵੀ ਦਰਬਾਰ ਹੈ, ਜਿਹਦੇ ਵਿੱਚ ਤਿੰਨਾਂ ਜ਼ੁਬਾਨਾਂ ਦੇ ਸ਼ਾਇਰ ਦੂਰੋਂ ਦੂਰੋਂ ਸ਼ਾਮਲ ਹੋਏ ਨੇ। ਇਹੋ ਜਿਹੀਆਂ ਗਤੀਵਿਧੀਆਂ, ਇਹੋ ਜਿਹੇ ਜਿਹੜੇ ਉਪਰਾਲੇ ਆ ਨਾ, ਇਹ ਇਹਨਾਂ ਭਾਸ਼ਾਵਾਂ ਨੂੰ ਇਹ ਉਹ ਇਹ ਪ੍ਰਫੁੱਲਤ ਕਰਨ ਵਾਸਤੇ ਬਹੁਤ ਵਧੀਆ ਨੇ। ਤੇ ਮੈਂ ਮੁਬਾਰਕ ਦਿੰਦਾ ਹਾਂ ਮੈਡਮ ਜਸਪ੍ਰੀਤ ਕੌਰ ਜੀ, ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਨੂੰ, ਤੇ ਭਾਸ਼ਾ ਵਿਭਾਗ ਪੰਜਾਬ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਉਹ ਇੱਦਾਂ ਦੇ ਉਪਰਾਲੇ, ਇੱਦਾਂ ਦੇ ਉੱਦਮ ਜਿਹੜੇ ਕਰਦੇ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਵੀ ਇਹ ਇੱਛਾ ਹੈ ਕਿ ਉਹ ਇਹੋ ਜਿਹੀਆਂ ਗਤੀਵਿਧੀਆਂ ਕਰਵਾਉਂਦੇ ਰਹਿਣ।
ਜੇ ਗੱਲ ਕਰੀਏ ਸਰਕਾਰ ਦੀ, ਸਰਕਾਰ ਵੱਲੋਂ ਜਿਹੜੇ ਕਿ ਇਹ ਜਿਹੜੇ ਕਿ ਉਪਰਾਲੇ ਉ- ਉਤਸ਼ਾਹਿਤ ਕੀਤਾ ਜਾਂਦਾ ਵਾ ਕਵੀਆਂ ਨੂੰ, ਕਿੱਦਾਂ ਦੇਖਦੇ ਸਰਕਾਰ ਦੀ ਕਾਰਜ ਨੂੰ?
ਜੀ ਜੀ। ਦੇਖੋ, ਸਰਕਾਰ ਦੀ ਵੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਉਹ ਆਪਣੇ ਵੱਖ-ਵੱਖ ਅਦਾਰਿਆਂ ਦੇ ਜ਼ਰੀਏ ਇਹ ਇਹਨਾਂ ਗਤੀਵਿਧੀਆਂ ਨੂੰ ਹਮੇਸ਼ਾ ਪ੍ਰਫੁੱਲਤ ਕਰਨ, ਤਾਂ ਕਿ ਜਿਹੜੀਆਂ ਨੌਜਵਾਨ ਪੀੜ੍ਹੀਆਂ ਨੇ, ਇਹ ਜਿਹੜੇ ਨੌਜਵਾਨ ਸ਼ਾਇਰ ਨੇ, ਲੇਖਕ ਨੇ, ਕਵੀ ਨੇ, ਜਿਨ੍ਹਾਂ ਨੂੰ ਲਿਖਣ ਦਾ, ਪੜ੍ਹਨ ਦਾ ਸ਼ੌਕ ਹੈ, ਉਹ ਉਹਨਾਂ ਦੇ ਵਿੱਚ ਹੋਰ ਰੁਝੇਵਾਂ ਪੈਦਾ ਹੋਵੇ, ਹੋਰ ਦਿਲਚਸਪੀ ਪੈਦਾ ਹੋਵੇ। ਸਰਕਾਰ ਇਹਨਾਂ ਵਾਸਤੇ ਫੰਡਸ ਵੀ ਮੁਹੱਈਆ ਕਰਵਾ ਰਹੀ ਹੈ, ਇਹਨਾਂ ਵਾਸਤੇ ਵੱਖਰੀਆਂ ਵੱਖਰੀਆਂ ਗਤੀਵਿਧੀਆਂ ਵੀ ਕਰਵਾ ਰਹੀ ਹੈ, ਤੇ ਜਿਹੜੇ ਨਵੇਂ ਸ਼ਾਇਰ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਮਿਲਦੀ ਹੈ ਕਿ ਅਸੀਂ ਹੋਰ ਲਿਖੀਏ, ਹੋਰ ਚੰਗਾ ਜਿਹੜਾ ਸਾਹਿਤ ਹੈ ਉਹ ਸਿਰਜੀਏ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਾਜਨ।
ਹਾਂਜੀ।
ਪੰਜਾਬੀ ਗਜ਼ਲਕਾਰ।
ਸਰ, ਜਿਵੇਂ ਕਿ ਤੁਸੀਂ ਅੱਜ ਵਿਸ਼ੇਸ਼ ਤੌਰ 'ਤੇ ਕਹਿ ਲਓ ਕਿ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਆ, ਕਿੱਦਾਂ ਦੇਖਦੇ ਕਿ ਜਿਹੜਾ ਕਿ ਸਰਕਾਰ ਦੇ ਤੇ ਡਿਪਾਰਟਮੈਂਟ ਦੇ ਉਪਰਾਲਿਆਂ ਨੂੰ?
ਸਰਕਾਰ ਦੀ ਰਹਿਨੁਮਾਈ ਹੇਠ ਇਹ ਜਿਹੜਾ ਵਿਭਾਗ ਹੈ, ਇਹ ਪੰਜਾਬੀ ਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦਾ ਹੈ। ਇਹਦੇ ਨਾਲ ਪੰਜਾਬੀ ਪਿਆਰਿਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਅਤੇ ਪੰਜਾਬੀ ਦੀ ਪ੍ਰਫੁੱਲਤਾ, ਇਸ ਦੇ ਵਿਕਾਸ 'ਤੇ ਕੰਮ ਹੋ ਰਿਹਾ। ਇਹ ਬੜਾ ਸ਼ਲਾਘਾਯੋਗ ਕਦਮ ਹੈ। ਇਸੇ ਤਰ੍ਹਾਂ ਇਹ ਪ੍ਰੋਗਰਾਮ ਚੱਲਦੇ ਰਹਿਣ ਅਤੇ ਸਰਕਾਰ ਰਹਿਨੁਮਾਈ ਕਰਦੀ ਰਹੇ, ਇਹ ਮੇਰੀ ਇੱਛਾ ਹੈ।
ਤੁਹਾਨੂੰ ਲੱਗਦਾ ਵਾ ਕਿ ਜਿਹੜਾ ਕਿ ਇਹ ਇਹ ਜਿਹੇ ਉਪਰਾਲੇ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਵੀ ਬਹੁਤ ਵਧੀਆ ਇੱਕ?
ਹਾਂ, ਇਹ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਇੱਦਾਂ ਦੇ ਉਪਰਾਲੇ ਹੀ ਤੇ ਜਿਹੜੇ ਇਹ ਇਹਨਾਂ ਕਰਕੇ ਤੇ ਪੰਜਾਬੀ ਬਚੀ ਰਹੇਗੀ, ਨਹੀਂ ਤਾਂ ਪਿੱਛੇ ਜਿਹੇ ਇੱਕ ਵਾਰੀ ਗੱਲ ਚੱਲੀ ਸੀ ਕਿ ਪੰਜਾਬੀ ਭਾਸ਼ਾ ਖਤਮ ਹੋ ਜਾਏਗੀ, ਪਰ ਜਿਹੜੀ ਪੰਜਾਬੀ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਵਰਗੇ ਮਹਾਨ ਗ੍ਰੰਥ ਰਚੇ ਹੋਏ ਹਨ, ਉਹ ਕਦੀ ਖਤਮ ਨਹੀਂ ਹੋ ਸਕਦੀ। ਯੂਨੈਸਕੋ ਦਾ ਜਿਹੜਾ ਪਿੱਛੇ ਜਿਹਾ ਇੱਕ ਰੌਲਾ ਸੁਣਿਆ ਸੀ ਕਿ ਪੰਜਾਬੀ ਖਤਮ ਹੋ ਜਾਵੇਗੀ, ਸਾਨੂੰ ਮਾਣ ਹੈ ਕਿ ਅਸੀਂ ਉਸ ਪੰਜਾਬੀ ਦੇ ਨਾਲ ਵਾਬਸਤਾ ਹਾਂ, ਜਿਹੜੀ ਪੰਜਾਬੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਰਗੇ ਗ੍ਰੰਥ ਮੌਜੂਦ ਹਨ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਮੁਹੰਮਦ ਅੱਬਾਸ ਧਾਲੀਵਾਲ, ਮਲੇਰਕੋਟਲਾ ਤੋਂ ਹਾਂ।
ਹਾਂਜੀ ਸਰ, ਜਿਵੇਂ ਕਿ ਸਰਕਾਰ ਵੱਲੋਂ ਇਹ ਸੰਮੇਲਨ ਕਰਵਾਏ ਜਾ ਰਹੇ ਹੈ, ਤਾਂ ਕਿੱਦਾਂ ਦੇਖਦੇ ਜਿਹੜੇ ਕਿ ਸਰਕਾਰ ਦੇ ਉਪਰਾਲਿਆਂ ਨੂੰ?
ਯਕੀਨਨ ਇਹ ਇੱਕ ਬਹੁਤ ਅੱਛੀ ਕੋਸ਼ਿਸ਼ ਹੈ, ਵਧੀਆ ਉਪਰਾਲਾ ਹੈ, ਠੀਕ ਹੈ। ਇਸ ਦੇ ਨਾਲ ਜਿੱਥੇ ਜਿਹੜੇ ਕਵੀ ਨੇ ਪੰਜਾਬੀ ਦੇ, ਉਹਨਾਂ ਨੂੰ ਉਤਸ਼ਾਹ ਮਿਲ ਰਿਹਾ ਹੈ, ਇਸ ਦੇ ਨਾਲ ਹੀ ਇਹ ਦੂਜੀਆਂ ਲੈਂਗੁਏਜ ਨੂੰ ਵੀ ਪ੍ਰਫੁੱਲਤ ਕਰ ਰਹੇ ਨੇ। ਜਿਵੇਂ ਅੱਜ ਅਸੀਂ ਬਤੌਰ ਉਰਦੂ ਸ਼ਾਇਰ ਇੱਥੋਂ ਮਲੇਰਕੋਟਲਾ ਤੋਂ ਆਏ ਹਾਂ ਅਤੇ ਮੇਰੇ ਨਾਲ ਕੁਝ ਹੋਰ ਸ਼ਾਇਰ ਵੀ ਨੇ, ਉਹ ਵੀ ਉਰਦੂ ਦੇ ਅਤੇ ਪੰਜਾਬੀ ਦੇ ਸ਼ਾਇਰ ਨੇ ਅਤੇ ਉਹ ਆਏ ਨੇ। ਬਹੁਤ ਵੱਡੀ ਕੋਸ਼ਿਸ਼ ਹੈ, ਬੜਾ ਅੱਛਾ ਉਪਰਾਲਾ ਹੈ ਸਰਕਾਰ ਦਾ। ਯਕੀਨਨ ਇਸ ਨਾਲ ਜਿਹੜਾ ਆਪਣੇ ਅਦਬ ਦੇ ਨਾਲ ਰਿਲੇਟਡ ਸ਼ਖਸੀਅਤਾਂ ਨੇ, ਉਹਨਾਂ ਨੂੰ ਇੱਜ਼ਤ ਮਾਣ ਮਿਲਦਾ ਜਿੱਥੇ ਉੱਥੇ ਉਸ ਦੇ ਨਾਲ ਹੀ ਨਾਲ ਹੀ ਮਤਲਬ ਅਦਬ ਨੂੰ ਇੱਕ ਮਤਲਬ ਸਤਿਕਾਰ ਦਿੱਤਾ ਜਾ ਰਿਹਾ ਅਤੇ ਅਦਬ ਦੇ ਪ੍ਰਫੁੱਲਤ ਹੋਣ ਦੇ ਇਹਦੇ 'ਚ ਸਰਕਾਰ 'ਚ ਬਹੁਤ ਜ਼ਿਆਦਾ ਅੱਛੇ ਚਾਂਸਸ ਨੇ ਔਰ ਮੈਂ ਉਮੀਦ ਕਰਦਾ ਹਾਂ ਅੱਗੇ ਵੀ ਇਹ ਜਿਵੇਂ ਆਪਣੇ ਇੱਥੇ ਅੱਜ ਬੁਲਾਇਆ ਗਿਆ ਸਾਨੂੰ ਜ਼ਿਲ੍ਹਾ ਕਪੂਰਥਲਾ ਵੱਲੋਂ, ਭਾਸ਼ਾ ਭਾਸ਼ਾ ਵਿਭਾਗ ਵੱਲੋਂ, ਤਾਂ ਅੱਗੇ ਵੀ ਆਇੰਦਾ ਵੀ ਸਾਨੂੰ ਬੁਲਾਇਆ ਜਾਂਦਾ ਰਹੇਗਾ ਅਤੇ ਇਸੇ ਤਰ੍ਹਾਂ ਆਪਣੀ ਜਿਹੜੀ ਜ਼ੁਬਾਨ ਆ, ਭਾਸ਼ਾ ਹੈ, ਇਸ ਦੀ ਪਾਸਦਾਰੀ ਕੀਤੀ ਜਾਵੇਗੀ ਅਤੇ ਇਸ ਨੂੰ ਪ੍ਰਫੁੱਲਤ ਕਰਨ ਲਈ ਹੋਰ ਯਕੀਨਨ ਚੰਗੇ ਉਪਰਾਲੇ ਕੀਤੇ ਜਾਣਗੇ।
ਜੀ ਮੈਡਮ, ਜਿਹੜਾ ਕਿ ਅੱਜ ਭਾਸ਼ਾ ਵਿਭਾਗ ਵੱਲੋਂ ਖਾਲਸਾ ਕਾਲਜ ਦੇ ਵਿੱਚ ਜਿਹੜਾ ਕਿ ਕਵੀ ਸੰਮੇਲਨ ਕਰਵਾਇਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਇਹ ਜਿਹੜਾ ਕਿ ਸੰਮੇਲਨ ਦੀ ਭੂਮਿਕਾ ਨਿਭਾਈ ਗਈ ਆ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਲਾਇਲਪੁਰ ਖ਼ਾਲਸਾ ਕਾਲਜ ਅਰਬਨ ਸਟੇਟ ਕਪੂਰਥਲਾ ਦੇ ਵਿਹੜੇ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਅਤੇ ਉਚੇਰੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਯੋਗ ਰਹਿਨੁਮਾਈ ਹੇਠ ਅਤੇ ਡਾਇਰੈਕਟਰ ਭਾਸ਼ਾ ਵਿਭਾਗ ਮੈਡਮ ਹਰਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਭਾਸ਼ਾ ਵਿਭਾਗ ਕਪੂਰਥਲਾ ਵੱਲੋਂ ਤ੍ਰੈ ਭਾਸ਼ੀ ਕਵੀ ਦਰਬਾਰ ਅੱਜ ਇੱਥੇ ਉਲੀਕਿਆ ਗਿਆ ਹੈ। ਤਿੰਨੋਂ ਭਾਸ਼ਾਵਾਂ ਹਿੰਦੀ, ਪੰਜਾਬੀ ਅਤੇ ਉਰਦੂ ਭਾਸ਼ਾਵਾਂ ਦੇ ਨਾਮਵਰ ਸ਼ਾਇਰ ਅਤੇ ਕਵੀਜਨ ਇਸ ਸਮਾਗਮ ਵਿੱਚ ਪਹੁੰਚੇ ਨੇ ਅਤੇ ਉਹਨਾਂ ਦੀਆਂ ਰਚਨਾਵਾਂ ਦੀ ਪੇਸ਼ਕਾਰੀ ਇੱਥੇ ਹੋ ਰਹੀ ਹੈ। ਅਤੇ ਅੱਜ ਦੇ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਪਦਮ ਸ਼੍ਰੀ ਡਾਕਟਰ ਹਰਵਿੰਦਰ ਸਿੰਘ ਬੇਦੀ ਪਧਾਰੇ ਨੇ ਇੱਥੇ ਤੇ ਅੱਜ ਸਮਾਗਮ ਦੀ ਪ੍ਰਧਾਨਗੀ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਜੀ ਕਰ ਰਹੇ ਨੇ, ਜੋ ਕਿ ਉੱਘੇ ਲੇਖਕ ਅਤੇ ਚਿੰਤਕ ਨੇ, ਤੇ ਸਮਾਗਮ ਦੇ ਵਿਸ਼ੇਸ਼ ਮਹਿਮਾਨ ਡਾਕਟਰ ਬਲਦੇਵ ਸਿੰਘ ਢਿੱਲੋਂ ਜੀ ਹਨ, ਜੋ ਕਿ ਇੱਕ ਬਹੁਤ ਹੀ ਇੰਟਲੈਕਚੁਅਲ ਪਰਸਨੈਲਿਟੀ ਵੀ ਨੇ ਤੇ ਖਾਲਸਾ ਕਾਲਜ ਦੇ ਪ੍ਰਿੰਸੀਪਲ ਵੀ ਨੇ, ਤੇ ਇਸ ਭੂਮਿਕਾ ਅਧੀਨ ਜਿਹੜਾ ਕਵੀ ਦਰਬਾਰ ਹੈ ਉਹ ਉਲੀਕਿਆ ਗਿਆ ਹੈ।
ਮੈਡਮ, ਇਹਦੇ ਵਿੱਚ ਟੋਟਲ ਕਿੰਨੇ ਕੁ ਮਤਲਬ ਕਿ ਕਹਿ ਲਓ ਕਿ ਜਿਹੜੇ ਕਿ ਆਏ ਆ ਭਾਗ ਲੈਣ?
ਹਾਂਜੀ, ਇਸ ਤ੍ਰੈਭਾਸ਼ੀ ਕਵੀ ਦਰਬਾਰ ਦੇ ਵਿੱਚ ਤਿੰਨੋਂ ਭਾਸ਼ਾਵਾਂ ਨਾਲ ਸੰਬੰਧਿਤ ਪੰਦਰਾਂ ਕਵੀਆਂ ਦੀ ਪੇਸ਼ਕਾਰੀ ਇੱਥੇ ਕੀਤੀ ਜਾ ਰਹੀ ਹੈ। ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਗਜ਼ਲਾਂ, ਨਜ਼ਮਾਂ, ਸ਼ਾਇਰ, ਸ਼ੇਅਰ, ਕਵਿਤਾ, ਗੀਤ ਦੀ ਜਿਹੜੀ ਪੇਸ਼ਕਾਰੀ ਹੈ ਇਸ ਸਮਾਗਮ ਦੇ ਵਿੱਚ ਹੋ ਰਹੀ ਹੈ।
ਆਉਣ ਵਾਲੇ ਟਾਈਮ 'ਚ ਮੈਡਮ ਹੋਰ ਵੀ ਪ੍ਰੋਗਰਾਮ ਲਿਖੇ ਜਾਣਗੇ?
ਹਾਂਜੀ, ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਸਮਾਗਮਾਂ ਦੀ ਲੜੀ ਭਾਸ਼ਾ ਵਿਭਾਗ ਵੱਲੋਂ ਸ਼ੁਰੂ ਹੋ ਚੁੱਕੀ ਹੈ ਤੇ ਕਵੀ ਦਰਬਾਰ, ਫਿਰ ਰੰਗਮੰਚ ਨਾਲ ਸੰਬੰਧਿਤ ਕੁਇਜ਼ ਮੁਕਾਬਲੇ, ਪ੍ਰਸ਼ਨੋੱਤਰੀ ਮੁਕਾਬਲੇ, ਸਾਹਿਤ ਸਿਰਜਣ ਮੁਕਾਬਲੇ, ਨਾਟਕ ਮੁਕਾਬਲੇ ਤੇ ਹੋਰ ਵੱਖ-ਵੱਖ ਗਤੀਵਿਧੀਆਂ ਭਾਸ਼ਾ ਵਿਭਾਗ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਵੀ ਕਰਵਾਈਆਂ ਜਾਣਗੀਆਂ ਤੇ ਕਪੂਰਥਲੇ ਵਿੱਚ ਵੀ ਅਜਿਹੀ ਗਤੀਵਿਧੀਆਂ ਦੀ ਤਿਆਰੀ ਚੱਲ ਰਹੀ ਹੈ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।